ਹੈਲੋ ਦੋਸਤੋ, ਠੀਕ ਠਾਕ ਹੋ?
ਹੋਰ ਸੁਣਾਓ ਹਾਲ ਚਾਲ?
ਅੱਜ ਅਸੀਂ ਆਪਣੇ ਪਿੰਡ ਦੇ ਵਿੱਚ ਗਰਾਊਂਡ ਦੇ ਵਿੱਚ ਤੁਰੇ ਫਿਰਨ ਡਏ ਆ।
ਗਰਾਊਂਡ ਦੇ ਮੁੰਡੇ ਸੀ।
ਆਪਣਾ ਛੰਨਾ ਦਾ ਦੋਸਤ ਹੁਣ ਮੈਨੂੰ ਬਾਹਰ ਕੱਢ ਕੇ ਲਿਆਂਦਾ ਵਾ।
ਓ ਹੈਲੋ ਗਾਇਸ।
5:30 ਹੋਏ ਨੇ
ਅੱਗੇ ਖੁੱਡੇ ਚ ਵੜਿਆ ਸੀ।
ਤੇ ਇਹ ਅੱਗੇ ਖੁੱਡੇ 'ਚ ਵੜਿਆ ਸੀ, ਹੁਣ ਮੈਂ ਕੱਢ ਕੇ ਇਹਨੂੰ ਲਿਆਂਦਾ ਵਾ। ਤੇ ਹੁਣ ਤੁਹਾਨੂੰ ਅਸੀਂ ਦਿਖਾਵਾਂ ਲਾਗੇ ਬੰਨੇ ਵਾਲੇ ਝੋਨੇ ਜਿਹੜੇ ਆਪਣੇ ਪਿੰਡ ਦੇ ਲਾਗੇ ਆ, ਜਿਹੜੀ ਆਪਾਂ ਠੇਕੇ ਤੇ ਲਈ ਪੈਲੀ, ਉਹ ਆਪਾਂ ਲਵਾਂਗੇ। ਹੁਣ ਤੈਨੂੰ ਦਿਖਾਵਾਂ ਝੋਨਾ ਲਾਗੇ।
ਉਹ ਤੇਰਾ ਨਖਰਾ, ਤੇਰੀ ਠੇਕੇ ਵਾਲੀ ਪੈਲੀ ਆ, ਤੇਰਾ ਨਖਰਾ।
ਆਹ ਵੇਖੋ ਜੀ, ਆਹ ਵੇਖੋ ਜਿਹੜੀ ਆਪਾਂ ਨਾਲ ਘਰ ਦੇ ਲਾਗੇ ਸਾਹਮਣੇ ਤੁਹਾਨੂੰ ਕਿਹਾ ਸੀ ਝੋਨਾ ਝਾਨਾ ਆਪਣੇ ਹੋਇਆ ਨਾ ਕਾਇਮ ਆ। ਲਾਈਕ ਕਰਕੇ ਦੱਸਿਓ, ਕਮੈਂਟ ਕਰਕੇ ਦੱਸਿਓ। ਤੇ ਅਸੀਂ ਅੱਜ ਝੋਨਾ ਵੇਖਣ ਆਏ ਆ, ਲਾਗੇ ਲਾਗੇ ਬੰਨੇ ਬੰਨੇ ਨੂੰ ਵੇਖਣ ਆਏ ਆ।
ਸਬਸਕ੍ਰਾਈਬ। ਉਹ ਘਾਹ ਕਿੰਨਾ ਹੋ ਗਿਆ ਬੰਨੀਆਂ ਬੰਨੀਆਂ ਤੇ ਗੁਰੂਆ, ਘਾਹ ਵੱਢਣ ਵਾਲਾ ਹੋ ਗਿਆ ਜੀ।
ਤੇ ਘਾਹ ਵੱਢਣ ਵਾਲਾ ਹੋ ਗਿਆ, ਆਪਾਂ ਸਪਰੇਅ ਕਰਤੀ ਇਹਦੇ ਬੰਨੇ ਬੰਨੇ। ਇੱਧਰ ਵੇਖੋ, ਸਾਰਾ ਡਾਹ ਤਾ ਆਪਾਂ ਘਾਹ ਘੂਹ ਜਿਹਾ ਕਰਾਂ। ਚਲੋ ਜੀ, ਡਾਉਣਾ ਪੈਂਦਾ ਆਪਾਂ ਨੂੰ ਘਾਹ, ਚਲੋ ਡਾ ਵੀ ਲਈਦੀ ਆ। ਆਹ ਵੇਖੋ ਆਪਣਾ ਅੱਡਾ। ਹੁਣ ਇਹ ਅੱਡੇ ਦੇ ਵਿੱਚ ਹੁਣ 2 ਕੁ ਮਹੀਨੇ, 2 ਜਾਂ 1 ਮਹੀਨਾ ਰਹਿ ਗਿਆ ਬਸ ਇੱਥੇ ਅਖੰਡ ਪਾਠ ਆਉਣ ਚ। ਅਖੰਡ ਪਾਠ ਇੱਥੇ ਰੱਖਾਂਗੇ। ਆਹ ਆਪਣਾ ਛੰਨਾ ਦੋਸਤ ਬੋਹੜ ਥੱਲੇ ਬਹਿਣ ਲੱਗਾ ਵਾ,
ਆਪਣੀ ਆਪ।
ਇਹ ਬੋਹੜ ਥੱਲੇ ਬਹਿਣ ਲੱਗਾ ਵਾ। ਤੇ ਆਹ ਸਾਡਾ ਬੈਂਚ ਆ ਜਿਹੜਾ ਅਸੀਂ ਇਸ ਵੇਲੇ ਇੱਥੋਂ ਤੱਕ ਬਹਿੰਦੇ ਅਸੀਂ ਇਸ ਵੇਲੇ।
ਉਹ ਤੇਰੀ ਉਹ ਬੈਂਚ ਕਿੰਨੇ ਝਾੜੂ ਮਾਰ ਕੇ ਸਾਫ਼ ਕੀਤਾ, ਬੜੀ ਸਫਾਈ ਕੀਤੀ ਬੈਂਚ ਤੋਂ।
ਆਹ ਵੇਖੋ ਜੀ, ਹੁਣ ਅਸੀਂ ਬੈਂਚ ਤੇ ਬਹਿ ਗਏ ਆ, ਬੋਹੜ ਥੱਲੇ ਬਹਿ ਗਏ ਆ।
ਓਏ
ਆਹ ਵੇਖ। ਹਾਂ, ਹੁਣ ਸੁਣਾਓ ਛੰਨਾ ਦੋਸਤ, ਕੱਲ ਫੇਰ ਵੇਖ ਲੈ ਫੋਨ ਫਾਨ
ਓ ਇਹਨੂੰ ਕੀ ਆਹੋ ਵੇਖ ਲਿਆ, ਫੋਨ ਪਾਣੀ ਵੇਖਣ ਦੇ ਆ ਕੇ ਆਵਾਜ਼ ਮਾਰ ਲਈ।
ਹੈਂ। ਅੱਛਾ ਅੱਛਾ, ਤੇ ਆ ਜਾ ਫੇਰ ਪਾਣੀ ਪੀ ਕੇ ਆਈਏ ਆਪਾਂ ਵਾਟਰ ਕੂਲਰ ਦਾ।
ਉਹ ਤੇਰਾ ਨਖਰਾ, ਕੈਂਡੀ ਹੁੰਦੀ ਆ, ਵਾਟਰ ਕੂਲਰ ਲੈਂਦਾ।
ਆਹੋ ਆਹੋ, ਓਈ ਕੈਂਡੀ ਕੈਂਡੀ ਕੈਂਡੀ।
ਨਹੀਂ, ਪਹਿਲਾਂ ਵਾਟਰ ਕੂਲਰ ਹੀ ਆਂਦਾ ਹੁੰਦਾ, ਪਤਾ ਲੱਗਾ ਤੇ ਕੈਂਡੀ ਹੁੰਦੀ ਆ।
ਆਹੋ, ਤੇ ਆਹ ਬੋਰਡ ਕਿਹੜਾ ਭਲਾ ਆਪਣਾ ਏ ਤਿਲਕਣ ਆ ਏ?
ਕਮੈਂਟਾਂ 'ਚ ਦੱਸਿਓ।
ਕਮੈਂਟ 'ਚ ਦੱਸਿਓ ਵੀ ਆਹ ਬੋਰਡ ਜਿਹੜਾ ਵਾ ਰੁੱਖ ਆ, ਇਹ ਕਿਹੜਾ ਵਾ। ਤੁਹਾਨੂੰ ਇੱਕ ਟਾਹਲੀ ਦਿਖਾ ਦਿੰਦੇ ਤੁਹਾਨੂੰ ਵੀ ਇਹ ਕੀ ਆ। ਆਵੇ ਆੜੀ, ਆਵੇ ਆੜੀ ਚੀਜ਼, ਠੀਕ ਹੈ। ਆਹ ਆਪਣਾ ਅੱਡਾ ਵਾ। ਉਹ ਛੰਨਾ ਦੋਸਤ ਆਪਣਾ ਪਾਣੀ ਪੀਣ ਡਿਆ ਉੱਥੋਂ ਹੁਣ। ਆਹ ਆਪਣਾ ਗੁਰੂ ਮਹਾਰਾਜ ਸੱਚੇ ਪਾਤਸ਼ਾਹ, ਕਿਰਪਾ ਕਰੀ ਮਹਾਰਾਜ ਸੱਚੇ ਪਾਤਸ਼ਾਹ। ਚਲੋ ਮੱਥਾ ਟੇਕੋ, ਮੱਥਾ ਟੇਕੋ।
ਇੱਥੇ ਪਾਠ ਰੱਖਣਾ।
ਆਵੇ ਇੱਥੇ ਹੀ ਪਾਠ ਰੱਖਣਾ ਵਾ, ਉਹ ਮਹਾਰਾਜ ਦੇ ਸਾਹਮਣੇ ਇੱਥੇ ਪ੍ਰਕਾਸ਼ ਰੱਖਾਂਗੇ। ਤੇ ਇੱਧਰ ਆਪਣੀਆਂ ਰੋਟੀਆਂ ਪੱਕਣਗੀਆਂ ਹੁਣ।
ਇੱਧਰ ਰੋਟੀਆਂ ਪੱਕਣਗੀਆਂ। ਆਵੇ ਇਹ ਆਪਾਂ ਸਾਰਾ ਕੁਝ ਸਾਫ਼ ਕਰ ਦੇਣਾ ਵਾ। ਤੇ ਇੱਧਰ ਆਪਣੀਆਂ ਲੜੀਆਂ ਲੱਗਣਗੀਆਂ ਵਾ, ਲੜੀਆਂ ਲੱਗਣੀਆਂ ਆਪਣੀ ਇੱਧਰ ਆਹ ਤੋੜ ਹੀ। ਤੇ ਇੱਥੇ ਅੱਗੇ ਜਾ ਕੇ ਆਪਾਂ ਖੱਡਾ ਜਿਹਾ ਬਣਾਵਾਂਗੇ, ਜਿੱਦਾਂ ਜੰਪ ਜਿਹਾ ਵੱਜਦਾ ਨਾ ਕਰਕੇ ਜੰਪ ਜਾ।
ਸਾਲਾ ਯੱਪ, ਉਹ ਦੂਜਾ ਦਾ ਸਪੀਡ ਬ੍ਰੇਕਰ।
ਤੇ ਹਾਂ, ਸਪੀਡ ਬ੍ਰੇਕਰ ਜਿਹੜਾ ਵਾ ਲੱਗ ਜਾਂਦੇ ਨੇ। ਤੇ ਹੁਣ ਮੈਂ ਵੀ ਲੱਗਾ ਪੀਣ ਪਾਣੀ, ਹੁਣ ਮੈਂ ਵੀ ਲੱਗਾ ਪੀਣ ਪਾਣੀ।
ਯੱਪ,
ਚਲੋ ਫੜੋ ਜੀ, ਹੁਣ ਤੂੰ ਕਹੀਂ ਹੁਣ ਤੂੰ ਕਿਵੇਂ ਪਾਣੀ ਪੀਣ ਲੱਗੇ ਸੀ।
ਉਹ ਤੇਰਾ ਨਖਰਾ ਆਹ ਤਾਂ ਪਾਣੀ ਪੀਂਦੇ ਨੂੰ ਖਾਈਏ। ਉਹ ਤੇਰਾ ਨਖਰਾ ਏ ਆ ਕਿੱਦਾਂ ਪਾਣੀ ਪੀਂਦਾ ਕਿੱਦਾਂ?
ਜਿੱਦਾਂ ਪਾਣੀ ਪੀਦਾ ਵਾ ਉੱਦਾਂ ਪਾਣੀ ਪੀਓ, ਠੀਕ ਹੈ?
ਓਹਾ,
ਆਹ ਇੱਦਾਂ ਕਰਕੇ ਪਾਣੀ ਪੀਓ।
ਦਾਦਾ ਸੁਲਤਾਨਾ ਵਰਗੂ।
ਇਹ ਐ
ਨਵੀਂ ਟਰੱਕ ਲੋਕ ਕਰਤੀ ਉਹ, ਹੁਣ ਤੇ ਪਤਾ ਹੀ ਨਹੀਂ ਸੀ ਪਾਣੀ ਹੱਥਾਂ ਦਾ ਵੀ ਪੀਦਾ।
ਆਵੇ ਇੱਦਾਂ ਕਰਕੇ ਪਾਣੀ ਪੀਓ। ਤੇ ਹੋਰ ਸੁਣਾਓ ਫਿਰ ਦੋਸਤੋ, ਓਕੇ ਆ ਰਿਪੋਰਟਾਂ? ਓਕੇ ਓਕੇ ਚਾਹੀਦੀਆਂ ਰਿਪੋਰਟਾਂ ਤੁਹਾਨੂੰ। ਤੇ ਆਹ ਆਪਣਾ ਲਾਗੇ ਬੰਨੇ ਝੋਨੇ ਲਾਏ ਹੋਏ ਨੇ।
ਨਵੇਂ ਨਵੇਂ
ਤੇ ਇੱਥੇ ਖਾਣਾ ਪੱਕੂਗਾ, ਦਾਲ ਪਾਣੀ ਇਹ ਆਪਣੇ ਅੱਡੇ ਦੇ। ਤੇ ਆਹ ਬੰਦਾ ਆਪਣਾ ਵੇਖੋ ਇੱਧਰ ਤੁਰਿਆ ਫਿਰਦਾ। ਆਹ ਬੰਦੇ ਬੁਲਟ ਤੇ ਤੁਰੇ ਆਉਂਦੇ ਨੇ, ਬੁਲਟ ਤੇ।
ਤਾਂ
ਤੇ ਆਹ ਬੰਦੇ ਬੁਲਟ ਤੇ ਚਲ ਗਏ। ਆਹ ਵੇਖੋ, ਆਹਾ, ਉਹ ਦੇਖੋ ਬੁਲਟ ਤੇ ਜਾਣ ਡੇ ਆ। ਤੇ ਉਹ ਆਪਣਾ ਬੁੜੀਆਂ ਦਾ ਗੁਸਲਖਾਨਾ, ਆਹ ਵੇਖ ਗੁਸਲਖਾਨਾ ਜਿਹੜਾ ਬਾਥਰੂਮ ਬੂਥਰੂਮ ਆਪਾਂ ਜਦੋਂ ਖੰਡ ਪਾ ਰੱਖੀ ਉਹ ਕਰਦੀ ਆ। ਤੇ ਇਹ ਬੈਂਚ ਦੀ ਇੱਥੇ ਆਪਾਂ ਬਹਿੰਦੇ ਹੁਣ। ਹੁਣ ਇੱਥੇ ਆਪਾਂ ਗੰਢੇ ਗੁੰਡੇ ਛਿੱਲਾਂਗੇ, ਉਦੋਂ ਰੌਣਕ ਮੇਲਾ ਪੂਰਾ ਲੱਗੂਗਾ। ਆਹ ਆਪਣਾ ਪਿੰਡ ਆ ਲਾਗੇ ਆਪਣੇ, ਆਹ ਵੇਖ, ਆਹ ਪਿੰਡ ਨੂੰ ਰਾਹ ਜਾਂਦਾ ਆਪਣਾ।
ਓਏ
ਵੇਖ, ਇਹਨੂੰ ਕਹਿੰਦੇ ਗੁੱਜਰਪੁਰਾ, ਗੁੱਜਰਪੁਰਾ, ਠੀਕ ਹੈ। ਤੇ ਆਹੋ, ਤੇ
ਚੱਲ ਆਇਆ ਪਾਣੀ ਦਾ ਲਈਏ।
ਆਹ ਆਪਣੀਆਂ ਆਹ ਸ਼ਿਕਾਰਾਂ ਨੇ ਇੱਟਾਂ ਪੁੱਟ ਕੇ ਰੱਖੀਆਂ ਵਾ। ਆਹ ਆੜੀਆਂ ਸ਼ਿਕਾਰ ਪਤਾ ਨੀ ਕੀ ਕਰਦੀ ਫਿਰਦੀ ਆ, ਕੁਛ ਸਮਝ ਨਹੀਂ ਲੱਗਦੀ ਜੀ। ਹਾਂਜੀ, ਤੇ ਸੰਨੇ ਦੋਸਤ ਆ ਜਾਓ, ਆਪਾਂ ਅੱਗੇ ਹੁਣ ਚੱਲੀਏ ਘੁੰਮਣ ਫਿਰਨ ਫਿਰ।
ਆਇਆ।
ਆ ਜਾਓ ਜੀ, ਆ ਜਾਓ।